ਜਿਹੜਾ ਠੰਡੇ ਬੁਰਜ ਤੋਂ ਸ਼ਹੀਦੀ ਸਥਾਨ ਤੱਕ ਦਾ ਸਫ਼ਰ ਹੈ, ਪੰਜ ਵਾਰ ਸਾਹਿਬਜ਼ਾਦੇ ਇਸ ਰਸਤੇ ਤੋਂ ਦੀ ਗੁਜ਼ਰਦੇ ਆ। ਗਿਆਰਾਂ ਪੋਹ ਦਾ ਜਾਣਾ ਤੇ ਫਿਰ ਵਾਪਸ ਆਉਣਾ, ਬਾਰਾਂ ਪੋਹ ਨੂੰ ਫਿਰ ਸਭਾ ਵਿੱਚ ਜਾਣਾ ਤੇ ਵਾਪਸ ਆਉਣਾ।
ਇਸ ਦੌਰਾਨ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਕਿ ਤੁਹਾਡੇ ਦਾਦੇ ਵਾਂਗ ਤੁਹਾਨੂੰ ਵੀ ਕਤਲ ਕਰ ਦਿੱਤਾ ਜਾਵੇਗਾ। ਇਸਲਾਮ ਕਬੂਲਣ ਲਈ ਕਿਹਾ ਗਿਆ। ਹਰ ਤਰੀਕਾ ਵਰਤਿਆ ਗਿਆ ਕਿ ਕਿਵੇਂ ਸਾਹਿਬਜ਼ਾਦਿਆਂ ਨੂੰ ਡੁਲਾਇਆ ਜਾਵੇ।
ਬਾਰਾਂ ਪੋਹ ਨੂੰ ਦੂਜੀ ਵਾਰ ਪੇਸ਼ੀ ਹੁੰਦੀ ਹੈ ਤੇ ਅੱਜ ਜਿਹੜਾ ਹਾਕਮ ਹੈ ਇਹ ਬਹੁਤ ਸਖਤੀ ਦੇ ਮੂਡ ਦੇ ਵਿੱਚ ਹੈ, ਬਹੁਤ ਕਠੋਰਤਾ ਵਰਤਣ ਦੇ ਬਾਰੇ ਸੋਚ ਰਿਹਾ ਹੈ ਕਿ ਜੇ ਪਿਆਰ ਦੇ ਨਾਲ ਜਾਂ ਸਾਡੇ ਲਾਲਚਾਂ ਦੇ ਵਿੱਚ ਇਹ ਨਹੀਂ ਆਏ ਤੇ ਇਹਨਾਂ ਨੂੰ ਡਰ ਡਰਾ ਕੇ, ਧਮਕਾ ਕੇ, ਇਹਨਾਂ ਨੂੰ ਤਸੀਹੇ ਦੇ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਈਨ ਮਨਾਉਣ ਦਾ ਯਤਨ ਅਸੀਂ ਕਰਨਾ ਹੈ। ਤੇ
ਸੋ ਸਾਡੇ ਉਹ ਸਤਿਕਾਰਤ ਬਾਬੇ ਬੜੀ ਸੂਝ ਦੇ ਨਾਲ, ਜੋਸ਼ ਦੇ ਨਾਲ, ਕਿੰਨੇ ਕਮਾਲ ਦਾ ਹੋਸ਼ ਹੈ ਕਿ ਜ਼ਾਲਮ ਹਾਕਮ ਦਰਵਾਜ਼ਾ ਛੋਟਾ ਰੱਖ ਕੇ ਬੜੇ ਧੋਖੇ ਦੇ ਨਾਲ, ਬੜੇ ਛਲ ਦੇ ਨਾਲ ਗੁਰੂ ਲਾਲਾਂ ਦੇ ਸੀਸ ਝੁਕਾਉਣੇ ਚਾਹੁੰਦਾ ਸੂਬੇ ਅੱਗੇ, ਪਰ ਸਾਹਿਬ ਦੇ ਲਾਲਾਂ ਨੇ ਆਪਣੇ ਚਰਨਾਂ ਦੇ ਜੋੜੇ ਦਿਖਾ ਕੇ ਅੰਦਰ ਕਦਮ ਰੱਖਿਆ, ਸਿਰ ਝੁਕਾ ਕੇ ਅੰਦਰ ਦਾਖਲ ਨਹੀਂ ਹੋਏ। ਇਹ ਸੀ ਜੋਸ਼ ਨਾਲ ਪੂਰਨ ਸੋਝੀ, ਬੜੀ ਆਤਮ ਵਿਸ਼ਵਾਸ ਦੇ ਨਾਲ। ਫਿਰ ਵੇਖੋ, ਸ਼ਹਾਦਤ ਦਾ ਦੂਸਰਾ ਜਿਹੜਾ ਸਭ ਤੋਂ ਵੱਡਾ ਪਹਿਲੂ ਹੁੰਦਾ ਕਿ ਜਦੋਂ ਇੱਕ ਪਾਸੇ ਜਿਊਣ ਦੀ ਆਪਸ਼ਨ ਹੋਵੇ, ਦੂਜੇ ਪਾਸੇ ਭਿਆਨਕ ਮੌਤ ਹੋਵੇ, ਤੇ ਕੋਈ ਆਪਣੇ ਆਦਰਸ਼ਾਂ ਤੇ ਪਹਿਰਾ ਦਿੰਦਾ ਹੋਇਆ, ਕੋਈ ਆਪਣੇ ਸਿਦਕ ਨੂੰ ਨਿਭਾਉਂਦਾ ਹੋਇਆ, ਕੋਈ ਆਪਣੇ ਧਰਮ 'ਚ ਦ੍ਰਿੜ ਰਹਿੰਦਾ ਹੋਇਆ, ਸੱਚ ਨੂੰ ਸੁਰਜੀਤ ਰੱਖਦਾ ਹੋਇਆ, ਜਦੋਂ ਕੋਈ ਦਰਦਨਾਕ ਮੌਤ ਨੂੰ ਗਲ ਲਾ ਲੇ ਤੇ ਸੁੱਖਾਂ ਦੀ ਜ਼ਿੰਦਗੀ ਨੂੰ ਠੁਕਰਾ ਦੇ, ਅਸਲ 'ਚ ਇਹ ਸ਼ਹਾਦਤ ਦਾ ਰੁਤਬਾ ਹੁੰਦਾ।
ਮੌਤ ਦੇ ਡਰਾਵੇ ਵੀ ਦਿੱਤੇ ਗਏ ਨੇ, ਤਸੀਹੇ ਵੀ ਦਿੱਤੇ ਗਏ ਨੇ। ਇਤਿਹਾਸ ਦੇ ਵਿੱਚ ਖਮਚੀਆਂ ਮਾਰਨ ਦਾ ਜ਼ਿਕਰ ਆਉਂਦਾ ਹੈ, ਗੁਲੇਲੇ ਮਾਰਨ ਦਾ ਜ਼ਿਕਰ ਆਉਂਦਾ ਹੈ, ਸਾਹਿਬਜ਼ਾਦਿਆਂ ਦੇ ਹੱਥਾਂ ਦੀਆਂ ਤਲੀਆਂ ਦੇ ਉੱਪਰ ਪਲੀਤੇ ਬਾਲ ਕੇ, ਅੱਗ ਬਾਲ ਕੇ ਉਹ ਰੱਖਣ ਦਾ ਜ਼ਿਕਰ ਆਉਂਦਾ ਹੈ। ਇਸ ਤਰੀਕੇ ਦੇ ਨਾਲ ਤਸੀਹੇ ਦੇ ਕੇ ਡੁਲਾਉਣ ਦਾ ਯਤਨ ਕਰਦੇ ਹੈ। ਤੇ ਮਲੇਰਕੋਟਲੇ ਦੇ ਨਵਾਬ ਨੂੰ ਵੀ ਬਾਰਾਂ ਪੋਹ ਨੂੰ ਵਿਸ਼ੇਸ਼ ਤੌਰ ਤੇ ਸੱਦਿਆ ਗਿਆ ਸੀ। ਉਹਨੂੰ ਵੀ ਕਿਹਾ ਗਿਆ ਸੀ ਕਿ ਇਹ ਇਹਨਾਂ ਦਾ ਜਿਹੜਾ ਪਿਤਾ ਹੈ ਉਹ ਤੇਰੇ ਭਰਾ ਨਾਹਰ ਖਾਂ ਵਰਗਿਆਂ ਦਾ ਉਹ ਕਾਤਲ ਹੈ ਤੇ ਅੱਜ ਤੇਰੇ ਕੋਲ ਮੌਕਾ ਹੈ, ਉਹਨਾਂ ਦੇ ਬੱਚੇ ਸਾਡੀ ਗ੍ਰਿਫਤ ਦੇ ਵਿੱਚ ਨੇ, ਤੂੰ ਇਹਨਾਂ ਦੇ ਪਿਤਾ ਤੋਂ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਤੂੰ ਲੈ ਸਕਦਾ ਹੈ। ਪਰ ਸ਼ੇਰ ਮੁਹੰਮਦ ਖਾਨ ਨਵਾਬ ਨਵਾਬ ਮਲੇਰਕੋਟਲਾ ਬੇਸ਼ੱਕ ਭਾਵੇਂ ਉਹ ਗੁਰੂ ਸਾਹਿਬ ਜੀ ਦੇ ਵਿਰੁੱਧ ਉਹ ਜੰਗਾਂ ਦੇ ਵਿੱਚ ਲੜਿਆ, ਚਮਕੌਰ ਦੀ ਜੰਗ ਦੇ ਵਿੱਚ ਉਹ ਸ਼ਾਮਲ ਰਿਹਾ। ਇਹਦੇ ਤੋਂ ਬਾਅਦ ਫਿਰ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਵਜ਼ੀਰ ਖਾਨ ਨੂੰ ਸੋਧਦੇ ਆ, ਉਹ ਜਿਹੜੀ ਜੰਗ ਹੁੰਦੀ ਹੈ ਸਰਹੰਦ ਫਤਿਹ ਕੀਤਾ ਜਾਂਦਾ ਹੈ। ਇਸ ਜੰਗ ਦੇ ਵਿੱਚ ਵੀ ਨਵਾਬ ਮਲੇਰਕੋਟਲਾ ਲੜਿਆ ਸੀ ਸਿੰਘਾਂ ਦੇ ਵਿਰੁੱਧ। ਪਰ ਇੱਥੇ ਇੰਨਾ ਜ਼ਰੂਰ ਹੈ ਕਿ ਨਵਾਬ ਮਲੇਰਕੋਟਲਾ ਨੇ ਇੱਥੇ ਹਾਅ ਦਾ ਨਾਅਰਾ ਮਾਰਿਆ ਸੀ ਤੇ ਇਹਨੇ ਕਿਹਾ ਸੀ ਕਿ ਬੱਚੇ ਨਿਰਦੋਸ਼ ਨੇ।
ਤੇ ਮੇਰੇ ਭਰਾ ਦੀ ਜਿਹੜੀ ਮੌਤ ਹੈ ਉਹ ਜੰਗ ਲੜਦਿਆਂ ਹੋਈ ਸੀ, ਜੇ ਇਹਨਾਂ ਦਾ ਪਿਤਾ ਮੈਦਾਨ ਜੰਗ ਦੇ ਵਿੱਚ ਮਿਲੇਗਾ ਤੇ ਉਹਦੇ ਤੋਂ ਮੈਂ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਜ਼ਰੂਰ ਲਵਾਂਗਾ, ਪਰ ਇਹਨਾਂ ਬੱਚਿਆਂ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ। ਤੇ ਸਾਡਾ ਜਿਹੜਾ ਇਸਲਾਮ ਹੈ ਉਹ ਸ਼ੀਰਖੋਰ ਬੱਚਿਆਂ ਨੂੰ, ਭਾਵ ਨਿੱਕੇ ਬੱਚਿਆਂ, ਮਾਸੂਮ ਬੱਚਿਆਂ ਨੂੰ, ਦੁੱਧ ਪੀਂਦੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਨਾਲ ਮੌਤ ਦੀ ਸਜ਼ਾ ਦੇਣ ਦੀ ਸਾਨੂੰ ਕਦੇ ਵੀ ਉਹ ਇਹ ਇਜਾਜ਼ਤ ਨਹੀਂ ਦਿੰਦਾ, ਤੇ ਇਹ ਇਸਲਾਮ ਦੇ ਵਿੱਚ ਸ਼ਰ੍ਹਾ ਦੇ ਅਨੁਸਾਰ ਇਹ ਗੁਨਾਹ ਹੈ ਤੇ ਮੈਂ ਇਹ ਗੁਨਾਹ ਨਹੀਂ ਕਰਾਂਗਾ, ਖੁਦਾ ਇਸ ਗੁਨਾਹ ਤੋਂ ਮੈਨੂੰ ਮਹਿਫੂਜ਼ ਰੱਖੇ। ਤੇ ਉਹ ਵਜ਼ੀਰ ਖਾਨ ਦੀ ਸਭਾ ਦਾ ਬਾਈਕਾਟ ਕਰਕੇ ਚਲਾ ਗਿਆ ਸੀ, ਪਰ ਸੁੱਚਾ ਨੰਦ ਵਰਗਿਆਂ ਦੇ ਭੜਕਾਉਣ ਕਰਕੇ ਵਜ਼ੀਰ ਖਾਂ ਇੱਥੇ ਦੋਵੇਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਤਸੀਹੇ ਦੇਣ ਦੇ ਬਾਰੇ ਇਹ ਸਜ਼ਾ ਦਿੰਦਾ ਕਿ ਇਹਨਾਂ ਨੂੰ ਜਿੰਦਾ ਦੀਵਾਰਾਂ ਦੇ ਵਿੱਚ ਚਿਣ ਕੇ ਮੌਤ ਦੀ ਸਜ਼ਾ ਦਿੱਤੀ ਜਾਏ। ਇਹ ਕਾਜ਼ੀ ਦੇ ਵੱਲੋਂ ਫਤਵਾ ਜਿਹੜਾ ਸੁਣਾਇਆ ਜਾਂਦਾ ਹੈ।
ਆਖਰ ਕਾਜੀ ਨੇ ਫਤਵਾ ਸੁਣਾ ਦਿੱਤਾ ਕਿ ਇਹਨਾਂ ਕਾਫਰਾਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਜਾਵੇ। ਕਚਹਿਰੀ ਬਰਖਾਸਤ ਹੋ ਗਈ ਸੀ। ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਵਿੱਚ ਆ ਕੇ ਆਪਣੀ ਦਾਦੀ ਮਾਤਾ ਗੁਜਰ ਕੌਰ ਜੀ ਨੂੰ ਸਾਰੀ ਕਾਰਵਾਈ ਸੁਣਾਈ। ਮਾਤਾ ਗੁਜਰ ਕੌਰ ਨੇ ਆਪਣੇ ਦੋਵੇਂ ਪੋਤਰਿਆਂ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਬਾਰਾਂ ਪੋਹ ਦੀ ਇਹ ਰਾਤ ਦਾਦੀ ਪੋਤਿਆਂ ਦੀ ਮਿਲਣੀ ਦੀ ਆਖਰੀ ਰਾਤ ਸੀ। ਕੱਲ੍ਹ ਨੂੰ ਛੋਟੇ ਸਾਹਿਬਜ਼ਾਦਿਆਂ ਜੁਝਾਰ ਸਿੰਘ ਅਤੇ ਫਤਿਹ ਸਿੰਘ ਨੇ ਸ਼ਹਾਦਤ ਪਾ ਜਾਣੀ ਸੀ।